ਜਿੱਡੀ ਕੁ ਹੈਗੀ ਪਰ ਕੰਮ ਹਰ ਚ ਹਿੱਸਾ ਲੈਣਾ ਵਾ। ਚਲੋ ਵੀ ਆ ਜਾਓ, ਖਾ ਲਓ ਪੂੜੇ ਨਵਰੋਜ਼ ਦੇ ਹੱਥ ਦੇ। ਕਿੰਨੇ ਕਿੰਨੇ ਖਾਣੇ ਆ? ਕਿੰਨੇ ਕਿੰਨੇ ਖਾਣੇ ਆ? ਨਾ ਨਾ ਨਾ, ਬਣਾਉਂਦੇ ਬਣਾਉਂਦੇ ਨਹੀਂ ਖਾਈਦਾ। ਜੂਠਾ ਕਰ, ਜੂਠਾ ਨਹੀਂ ਕਰੀਦਾ ਸਾਰਾ ਕੁਝ। ਪਹਿਲਾਂ ਬਣਾ ਕੇ ਬਾਅਦ ਚ ਕਰੀਦਾ, ਓਕੇ? ਸਾਰਿਆਂ ਨੂੰ ਦੇ ਕੇ ਫਿਰ ਬਾਅਦ ਚ ਆਪ ਖਾਈਦਾ, ਠੀਕ ਆ? ਓਕੇ। ਹਾਂ, ਸੋਹਣੀ ਪੱਗ ਆ, ਸੋਹਣੀ ਪੱਗ ਆ। ਓਏ ਲੈ ਜੀ, ਸਾਡੀ ਪਰਾਗ ਵੀ ਵੇਖ ਲਓ, ਅਸੀਂ ਸਾਰੇ ਕੰਮ ਨਾਲੋਂ ਨਾਲ ਕਰਨੇ। ਜਿਉਂ ਮੰਜੀ ਤੋਂ ਪੈਰ ਲਾਇਆ, ਬਸ ਮੁੜ ਕੇ ਨਹੀਂ ਟਿਕਾ। ਹਾਂ ਚਾ, ਇਹ ਕਿਹਨੂੰ ਵਿਖਾਉਣੀ ਹੈ? ਕਿਹਨੂੰ ਵਿਖਾਉਣੀ? ਚੱਲ ਬਹਿ ਜਾ ਥੱਲੇ, ਥੱਲੇ ਬਹਿ ਜਾ, ਥੱਲੇ ਬਹਿ ਜਾ। ਖਾਓ ਖਾਓ ਖਾਓ। ਪੁੱਠੇ ਕੰਮ। ਨੋ, ਮੂੰਹ ਬੰਦ ਕਰ ਲੈ, ਗੰਦਾ ਬੱਚਾ। ਸ਼ਰਾਰਤਾਂ ਦੀ ਪੰਡ ਆ ਇਹ ਡੈਡਾ, ਸ਼ਰਾਰਤਾਂ ਦੀ ਪੰਡ ਆ। ਸ਼ਰਾਰਤਾਂ ਜਿੰਨੀਆਂ ਮਰਜ਼ੀ ਕਰਾ ਲਓ ਇਹਦੇ ਕੋਲ। ਆ ਲਓ। ਦਿੱਤੇ ਜਦੋਂ ਪਰੋਸ ਕੇ, ਥਾਲੀ 'ਚ ਪਾ ਕੇ, ਕੁਰਸੀ ਤੇ ਬਿਠਾ ਕੇ ਉਦੋਂ ਦੇਈਦਾ, ਉਦੋਂ ਖਾਣਾ ਨਹੀਂ। ਚੱਲ ਬਹਿ ਜਾ ਥੱਲੇ, ਬਹਿ ਜਾ ਹੁਣ, ਥੱਲੇ ਬਹਿ ਜਾ। ਚੱਲ ਮੰਮਾ ਨੂੰ ਕਰ ਲੈਣ ਦੇ, ਥੱਲੇ ਬਹਿ ਜਾ।